ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਤੁਸੀਂ ਜਾਣਦੇ ਹੀ ਹੋ ਕਿ ਅਸੀਂ ਤੁਹਾਡੇ ਨਾਲ ਰੋਜ਼ ਗੁਰਬਾਣੀ ਦੇ ਨਾਲ ਜੁੜੀਆਂ ਹੋਈਆਂ ਵੀਡੀਓਜ਼ ਨੂੰ ਸਾਂਝਾ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਇੱਕ ਨਵੇਂ ਵਿਸ਼ੇ ਤੇ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਸਾਧ ਸੰਗਤ ਜੀ, ਕਥਾ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ, ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਸੱਚੇ ਮਨ ਦੇ ਨਾਲ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਹਨ। ਸਾਧ ਸੰਗਤ ਜੀ, ਜੇ ਵੀਡੀਓ ਵਧੀਆ ਲੱਗੀ ਹੋਵੇ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ ਸਾਧ ਸੰਗਤ ਜੀ, ਆਪਣੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ, ਸਾਧ ਸੰਗਤ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ, ਕੋਈ ਗੁਰੂ ਦੇ ਨਾਲ ਜੁੜ ਸਕੇ। ਸਾਧ ਸੰਗਤ ਜੀ, ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਵੀਆਂ ਵੀਡੀਓਜ਼ ਨੂੰ ਵੇਖਣ ਦੇ ਲਈ Channel ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ ਕਿ ਮਹਾਂਪੁਰਸ਼ਾਂ ਜੀ ਨੇ ਦੱਸਿਆ ਹੈ ਕਿ ਜਦੋਂ ਵੀ ਕੋਈ ਮੁਸ਼ਕਿਲ ਦੀ ਘੜੀ ਬਣ ਜਾਵੇ ਸਾਧ ਸੰਗਤ ਜੀ, ਤਾਂ ਮਹਾਮੰਤਰ ਦਾ ਸਹਾਰਾ ਲੈ ਲਓ, ਜਿਸ ਦੇ ਨਾਲ ਸਾਰੇ ਖੜੇ ਕੰਮ ਚੱਲ ਪੈਣਗੇ, ਕੋਈ ਵੀ ਮੁਸ਼ਕਲ ਹੋਵੇ। ਸਾਧ ਸੰਗਤ ਜੀ, ਇਸ ਦੇ ਬਾਰੇ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਸਾਰੀ ਦੱਸਾਂਗੇ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਕਹਿੰਦੇ ਨੇ, ਭਾਈ ਵੱਧ ਤੋਂ ਵੱਧ ਬਾਣੀ ਦਾ ਜਾਪ ਕਰਿਆ ਕਰੋ, ਗੁਰੂ ਦੇ ਲੜ ਲੱਗਿਆ ਕਰੋ। ਸਾਧ ਸੰਗਤ ਜੀ, ਇਸ ਦੁਨੀਆ ਦੇ ਵਿੱਚ ਅਸੀਂ ਕੀ ਕਰਨ ਆਏ ਹਾਂ ਜੇ ਅਸੀਂ ਗੁਰੂ ਦਾ ਨਾਮ ਹੀ ਨਹੀਂ ਜਪਿਆ, ਗੁਰੂ ਦੀ ਬਾਣੀ ਹੀ ਨਹੀਂ ਪੜ੍ਹੀ? ਸਾਧ ਸੰਗਤ ਜੀ, ਬਹੁਤ ਸਾਰੇ ਲੋਕ ਇੱਦਾਂ ਦੇ ਨੇ ਜਿਹੜੇ ਸੁੱਖ ਵੇਲੇ ਗੁਰੂ ਮਹਾਰਾਜ ਜੀ ਨੂੰ ਭੁੱਲ ਜਾਂਦੇ ਨੇ। ਸਾਧ ਸੰਗਤ ਜੀ, ਗੁਰੂ ਮਹਾਰਾਜ ਜੀ ਕਹਿੰਦੇ ਨੇ, ਭਾਈ ਦੁੱਖ ਵੇਲੇ ਅਰਦਾਸ ਕਰਿਆ ਕਰੋ, ਹਰ ਵੇਲੇ ਸਿਮਰਨ ਕਰਿਆ ਕਰੋ ਤੇ ਸੁੱਖ ਵੇਲੇ ਸ਼ੁਕਰਾਨਾ ਕਰਿਆ ਕਰੋ। ਜਦੋਂ ਅਸੀਂ ਸੁੱਖ ਵੇਲੇ ਗੁਰੂ ਮਹਾਰਾਜ ਜੀ ਦਾ ਸ਼ੁਕਰਾਨਾ ਕਰਦੇ ਹਾਂ ਤਾਂ ਸਾਧ ਸੰਗਤ ਜੀ, ਵਾਹਿਗੁਰੂ ਜੀ ਸਾਨੂੰ ਕਿਸੇ ਚੀਜ਼ ਦੀ ਵੀ ਘਾਟ ਨਹੀਂ ਆਉਣ ਦਿੰਦੇ, ਕਿਉਂਕਿ ਮਹਾਰਾਜ ਜੀ ਕਹਿੰਦੇ, ਭਾਈ ਸੁੱਖ ਵੇਲੇ ਵੀ ਬੰਦਾ ਮੈਨੂੰ ਯਾਦ ਰੱਖਦਾ ਹੈ।
ਸਾਧ ਸੰਗਤ ਜੀ, ਵੀਡੀਓ ਵਧੀਆ ਲੱਗੀ ਹੋਵੇ ਤੇ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ। ਸਾਧ ਸੰਗਤ ਜੀ, ਆਓ ਹੁਣ ਆਪਾਂ ਕਥਾ ਦੀ ਸਾਂਝ ਪਾਉਂਦੇ ਹਾਂ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਕਹਿੰਦੇ ਨੇ, ਭਾਈ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ ਮਹਾਂਪੁਰਸ਼। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਕਹਿੰਦੇ ਨੇ, ਭਾਈ ਇੰਨਾ ਤਕੜਾ ਖਜ਼ਾਨਾ ਹੈ ਤੁਹਾਡੇ ਕੋਲ ਜਿਹੜੇ ਕਿ ਨੜਿਨਵੇਂ ਪਰਸੈਂਟ ਲੋਕ ਨਹੀਂ ਜਾਣਦੇ। ਸਾਧ ਸੰਗਤ ਜੀ, ਤੁਹਾਡੇ ਕੋਲ ਇੱਕ ਹੈ ਬੀਜ ਮੰਤਰ, ਇੱਕ ਹੈ ਇੱਕ ਓੰਕਾਰ ਬੀਜ ਮੰਤਰ, ਇੱਕ ਹੈ ਗੁਰੂ ਮੰਤਰ ਵਾਹਿਗੁਰੂ ਜੀ। ਸਾਧ ਸੰਗਤ ਜੀ, ਇੱਕ ਹੈ ਭਾਈ ਕਹਿੰਦੇ ਮੂਲ ਮੰਤਰ, ਜਿਹੜਾ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਹੈ। ਸਾਧ ਸੰਗਤ ਜੀ, ਕਈ ਗੁਰਪ੍ਰਸਾਦ ਵੀ ਕਹਿੰਦੇ ਨੇ ਸਾਧ ਸੰਗਤ ਜੀ, ਪਰ ਤੁਸੀਂ ਜੋ ਆਪਣਾ ਮੂਲ ਮੰਤਰ ਹੈ ਨਾ, ਉਹ ਇੱਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਤੱਕ ਹੀ ਹੈ। ਸਾਧ ਸੰਗਤ ਜੀ, ਇੱਕ ਹੈ ਮਹਾਮੰਤਰ। ਮਹਾਂਪੁਰਸ਼ ਜੀ ਕਹਿੰਦੇ ਨੇ, ਭਾਈ ਸਤਿਗੁਰਾਂ ਦੇ ਜਿਹੜੀ ਮੁਖ ਦੇ ਵਿੱਚੋਂ ਗੁਰਬਾਣੀ ਆਈ ਹੈ, ਜਦੋਂ ਇਹਨਾਂ ਰਾਗਾਂ ਵਿੱਚ ਆਪਣੇ ਸਾਧ ਸੰਗਤ ਜੀ ਆਪਣੇ ਗਤੇ ਖੁਰਾਕ ਬਣਾ ਲੈਣ ਲਵੇਗਾ, ਸਾਧ ਸੰਗਤ ਜੀ, ਮਹਾਮੰਤਰ ਵਾਂਗੂ ਤੇਰੀ ਰੱਖਿਆ ਕਰੇਗਾ। ਸਾਧ ਸੰਗਤ ਜੀ ਕਹਿੰਦੇ ਜਿਹੜੇ ਗੁਰਬਾਣੀ ਦੇ ਵਿੱਚ ਆ ਨਾ, ਜਦੋਂ ਉਹਨਾਂ ਨੂੰ ਤੁਸੀਂ ਆਪਣੇ ਅੰਦਰ ਵਸਾ ਲਓਗੇ, ਉਹਨਾਂ ਨੂੰ ਆਪਣੇ ਰਾਗਾਂ ਨੂੰ ਆਪਣੀ ਖੁਰਾਕ ਬਣਾ ਲਓਗੇ, ਤਾਂ ਇਹ ਮਹਾਮੰਤਰ ਬਣ ਕੇ ਤੁਹਾਡੀ ਹਰ ਘੜੀ ਹਰ ਪਲ ਤੁਹਾਡੀ ਰੱਖਿਆ ਕਰੇਗਾ, ਤੁਹਾਡੀ ਤੁਹਾਨੂੰ ਖੁਰਾਕ ਦੇਵੇਗਾ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਕਹਿੰਦੇ ਨੇ, ਭਾਈ ਰੋਟੀ ਖਾਧੀ ਆਹਾਰ ਹੋ ਗਿਆ। ਸਾਧ ਸੰਗਤ ਜੀ, ਥੋੜ੍ਹੀ ਦੇਰ ਬਾਅਦ ਫਿਰ ਭੁੱਖ ਲੱਗ ਜਾਣੀ ਹੈ, ਪਾਣੀ ਪੀਤਾ ਆਹਾਰ ਹੋ ਗਿਆ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਕਹਿੰਦੇ ਨੇ, ਭਾਈ ਇਹ ਗੁਰਬਾਣੀ ਨੂੰ ਰੰਗ ਰਾਗਾਂ ਵਿੱਚ ਉਸ ਥਾਲ ਵਿੱਚ ਪਾ ਕੇ ਸਾਧ ਸੰਗਤ ਜੀ ਗਾਉਣ ਦਾ ਸੁਣਨ ਦਾ ਤੇਰੀ ਖੁਰਾਕ ਬਣ ਜਾਵੇ, ਸਾਰੀਆਂ ਭੁੱਖਾਂ ਹੀ ਚਲੇ ਜਾਣਗੀਆਂ। ਸਾਧ ਸੰਗਤ ਜੀ, ਧਿਆਨ ਦੇ ਨਾਲ ਸੁਣਨਾ। ਅਲਾਪਤ ਸਭ ਤਿਖ ਜਾਏ ਤਿਖ ਜਾਏ, ਇੱਕ ਇੱਕ ਤੂੰਬਾ ਮਰੀਜ਼ ਦਾ ਉਲਟਾ ਹੋ ਜਾਏ, ਜਦੋਂ ਮੈਨੂੰ ਮਾੜੀ ਸਹਿਣੀ ਪੈਂਦੀ ਹੈ। ਮਹਾਂਪੁਰਸ਼ ਜੀ ਕਹਿੰਦੇ ਨੇ, ਜਦੋਂ ਮੈਨੂੰ ਮਾੜੀ ਸਹਿਣੀ ਪੈਂਦੀ ਹੈ ਤਾਂ ਉਹਦੇ ਕਾਰਜ ਸਵਾਰੇ ਜਾਣ। ਆਖੋ ਆਪਣੀ ਨਿੱਜੀ ਜ਼ਿੰਦਗੀ ਦੀਆਂ ਭੁੱਖਾਂ ਹੀ ਖਤਮ ਹੋ ਜਾਣਗੀਆਂ। ਸਾਧ ਸੰਗਤ ਜੀ, ਜਦੋਂ ਤੁਸੀਂ ਗੁਰੂ ਦਾ ਲੜ ਫੜ ਲਓਗੇ, ਤੁਹਾਡਾ ਜਦੋਂ ਤੁਸੀਂ ਗੁਰੂ ਨਾਲ ਪਿਆਰ ਕਰਨ ਲੱਗ ਜਾਓਗੇ, ਬਾਣੀ ਨੂੰ ਆਪਣਾ ਸਾਧ ਸੰਗਤ ਜੀ ਹਿੱਸਾ ਬਣਾ ਲਓਗੇ ਜ਼ਿੰਦਗੀ ਦਾ, ਤਾਂ ਉਹ ਮਹਾਮੰਤਰ ਬਣ ਕੇ ਤੁਹਾਡੀ ਰਕਸ਼ਾ ਕਰੇਗਾ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਕਹਿੰਦੇ ਨੇ, ਭਾਈ ਮੈਂ ਕੀ ਦੱਸਾਂ। ਸਾਧ ਸੰਗਤ ਜੀ, ਉਹ ਤਾਂ ਧਨ ਕਮਾਉਣ ਦੀ ਭੁੱਖ ਹੈ ਨਾ, ਬਹੁਤੀ ਸ਼ੋਭਾ ਦੀ ਭੁੱਖ ਖਤਮ ਕਰਨੀ ਹੈ ਆਪਾਂ ਨੇ, ਜ਼ਿੰਦਗੀ ਦੀਆਂ ਭੁੱਖਾਂ ਨੂੰ ਖਤਮ ਕਰਨਾ ਆਪਾਂ ਨੇ। ਸਾਧ ਸੰਗਤ ਜੀ, ਜਿਹੜੀ ਭੁੱਖ ਹੈ ਨਾ, ਉਹ ਗੁਰੂ ਦੀ ਭੁੱਖ ਰੱਖੋ। ਸਾਧ ਸੰਗਤ ਜੀ, ਮੈਂ ਕੀ ਦੱਸਾਂ। ਸਾਧ ਸੰਗਤ ਜੀ, ਇਹ ਤੰਗ ਕਰਦੀਆਂ ਨੇ ਜ਼ਿੰਦਗੀ ਵਿੱਚ ਬੰਦੇ ਨੂੰ, ਇਹ ਪਰੇਸ਼ਾਨ ਕਰਦੀਆਂ ਨੇ। ਮਹਾਂਪੁਰਸ਼ ਜੀ ਕਹਿੰਦੇ, ਭਾਈ ਉਹ ਇਹ ਮਹਾਮੰਤਰ ਦਾ ਸਹਾਰਾ ਲੈ ਕੀਰਤਨ ਨੂੰ ਖੁਰਾਕ ਬਣਾਉਣ, ਕੀਰਤਨ ਨੂੰ ਆਧਾਰ ਬਣਾਉਣ, ਕੋਲੋਂ ਕੁਝ ਦੇ ਕੇ ਖੁਸ਼ ਹੋਵੇਗਾ, ਮੈਨੂੰ ਘੱਟ ਮਿਲੇ ਸ਼ੁਕਰ ਕਰ। ਸਾਧ ਸੰਗਤ ਜੀ, ਦੂਜੇ ਦੇ ਕਾਰਜ ਸਵਾਰਨੇ ਚਾਹੀਦੇ ਨੇ। ਕਰਦੇ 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 ਇੱਕ ਦਿਨ ਜਿਹੜਾ ਸਭ ਤੋਂ ਵੱਡਾ ਡਰ ਹੈ ਨਾ ਮੌਤ ਦਾ, ਉਹ ਵੀ ਨਿਕਲ ਜਾਵੇਗਾ, ਖਤਮ ਹੋ ਜਾਵੇਗਾ। ਸਾਧ ਸੰਗਤ ਜੀ, ਫਿਰ ਸਿੱਖ ਹਰ ਦਿਨ ਨੂੰ ਅਖੀਰਲਾ ਦਿਨ ਮੰਨੇਗਾ, ਗੁਰੂ ਮਹਾਰਾਜ ਜੀ ਦਾ ਸ਼ੁਕਰ ਕਰੇਗਾ, ਵਾਹਿਗੁਰੂ ਜੀ ਜਿਨ ਦਿਨ ਚੜ੍ਹਾਇਆ ਹੈ, ਖੁਸ਼ੀਆਂ ਦਿੱਤੀਆਂ ਨੇ, ਸਾਰੀਆਂ ਭੁੱਖਾਂ ਬੁੱਝ ਜਾਣਗੀਆਂ। ਜਦੋਂ ਮਹਾਮੰਤਰ ਦਾ ਜਾਪ ਕਰਕੇ ਤਾਂ ਦੇਖੋ, ਤਾਂ ਸਾਧ ਸੰਗਤ ਜੀ ਤੁਹਾਡੇ ਅੰਦਰ ਦੀਆਂ ਸਾਰੀਆਂ ਭੁੱਖਾਂ ਮਿਟ ਜਾਣਗੀਆਂ, ਜਿਹੜੀਆਂ ਤੁਸੀਂ ਆਪਾਂ ਜਾਂਦੇ ਹਾਂ ਗੁਰੂ ਘਰ ਜਾਂਦੇ ਹਾਂ ਸਾਧ ਸੰਗਤ ਜੀ, ਆਪਾਂ ਜਾ ਕੇ ਗੁਰੂ ਮਹਾਰਾਜ ਜੀ ਅੱਗੇ ਝੋਲੀ ਅੱਡਦੇ ਹਾਂ, ਦੁਨਿਆਵੀ ਪਦਾਰਥ ਮੰਗਦੇ ਹਾਂ। ਸਾਧ ਸੰਗਤ ਜੀ, ਜਿਨ੍ਹਾਂ ਨੇ ਸਾਡੇ ਨਾਲ ਨਹੀਂ ਜਾਣਾ, ਸਾਡੇ ਨਾਲ ਜਾਣਾ ਹੈ ਉਹ ਹੈ ਬਾਣੀ ਗੁਰੂ ਦੀ, ਗੁਰੂ ਦਾ ਪਿਆਰ ਜਾਣਾ ਹੈ। ਸਾਧ ਸੰਗਤ ਜੀ, ਜਿਸ ਨੇ ਵੀ ਗੁਰੂ ਮਹਾਰਾਜ ਜੀ ਨਾਲ ਪਿਆਰ ਪਾ ਲਿਆ, ਉਹ ਆਪਣੀ ਜ਼ਿੰਦਗੀ ਦੇ ਵਿੱਚ ਤਰ ਜਾਵੇਗਾ। ਸਾਧ ਸੰਗਤ ਜੀ, ਉਸਦੇ ਸਾਰੇ ਦੁੱਖ ਦੂਰ ਹੋ ਜਾਣਗੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਮਹਾਂਪੁਰਸ਼ ਜੀ ਗੁਰਬਾਣੀ ਵਿੱਚ ਫੁਰਮਾਨ ਕਰਦੇ ਨੇ, ਧੰਨ ਸੁਰਾਗ ਸੁਰੰਗੜੇ ਅਲਾਪਤ ਸਭ ਤਿਖ ਜਾਏ, ਧੰਨ ਸੁਜੰਤ ਸੁਹਾਵੜੇ ਜੋ ਗੁਰਮੁਖ ਜਪਦੇ ਨਾਮ ਜੀਉ।
ਜਿਨ ਇਕ ਮਨ ਇਕ ਅਰਾਧਿਆ, ਤਿਨ ਸਦ ਬਲਿਹਾਰੈ ਜਾਉ। ਤਿਨ ਕੀ ਧੂੜ ਹਮ ਬਾਚਦੇ, ਕਰਮੀ ਪੱਲੇ ਪਾਉ। ਸਾਧ ਸੰਗਤ ਜੀ, ਪਹਿਲਾਂ ਰਾਗਾਂ ਦੀ ਸਿਫਤ ਕੀਤੀ ਹੈ, ਫਿਰ ਜਿਹੜਾ ਮਹਾਮੰਤਰ ਵਿੱਚ ਆਏ ਨੇ, ਬਾਣੀ ਨੂੰ ਰਾਗਾਂ ਵਿੱਚ ਪਾ ਕੇ ਖੁਰਾਕ ਬਣਾਇਆ ਹੈ, ਦੂਜੀ ਪੰਕਤੀ ਵਿੱਚ ਉਹਨਾਂ ਦੀ ਸਿਫਤ ਕੀਤੀ ਹੈ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਕਹਿੰਦੇ ਨੇ, ਭਾਈ ਵੱਧ ਤੋਂ ਵੱਧ ਬਾਣੀ ਦੇ ਨਾਲ ਜੁੜੋ, ਆ ਦੁਨਿਆਵੀ ਪਦਾਰਥਾਂ ਦਾ ਛੱਡ ਦਿਓ, ਗੁਰੂ ਕੋਲੋਂ ਮੰਗਣਾ। ਜੇ ਮੰਗਣਾ ਹੈ ਤਾਂ ਗੁਰੂ ਨੂੰ ਮੰਗੋ ਕਿ ਗੁਰੂ ਮਹਾਰਾਜ ਜੀ ਸਾਨੂੰ ਆਪਣੀ ਬਖਸ਼ਿਸ਼ ਕਰ ਦਿਓ, ਆਪਣੇ ਲੜ ਲਾ ਲਓ, ਆਪਣੇ ਚਰਨੀ ਲਾ ਲਓ। ਸਾਧ ਸੰਗਤ ਜੀ, ਕਿਉਂਕਿ ਗੁਰੂ ਮਹਾਰਾਜ ਜੀ ਨੇ ਹੀ ਨਾਲ ਜਾਣਾ ਹੈ, ਉਹਨਾਂ ਦੀ ਬਾਣੀ ਨੇ ਹੀ ਸਾਡੇ ਨਾਲ ਜਾਣਾ ਹੈ। ਉਹਨੇ ਇਸ ਜਨਮ ਵਿੱਚ ਵੀ ਤੇ ਸਾਡੇ ਅਗਲੇ ਜਨਮ ਵਿੱਚ ਵੀ ਸੁਹੇਲੇ ਕਰਨੇ ਨੇ। ਸਾਧ ਸੰਗਤ ਜੀ, ਇਹ ਸੀ ਆਪਣੀ ਸਾਧ ਸੰਗਤ ਜੀ। ਇਸੇ ਤਰ੍ਹਾਂ ਹੀ ਭਾਈ ਗੁਰਬਾਣੀ ਦਾ ਫਰਮਾਨ ਹੈ, ਜੋ ਰਤੇ ਰੰਗ ਗੋਬਿੰਦ ਕੇ, ਜੋ ਰਤੇ ਰੰਗ ਗੋਬਿੰਦ ਕੇ, ਹਉ ਤਿਨ ਬਲਿਹਾਰੀ ਜਾਉ। ਸਾਧ ਸੰਗਤ ਜੀ, ਮਹਾਂਪੁਰਸ਼ ਜੀ ਕਹਿੰਦੇ ਨੇ, ਭਾਈ ਜਦੋਂ ਵੀ ਕੋਈ ਔਖੀ ਘੜੀ ਬਣ ਜਾਵੇ ਤਾਂ ਮਹਾਮੰਤਰ ਦਾ ਸਹਾਰਾ ਲੈ ਲਓ। ਸਾਧ ਸੰਗਤ ਜੀ, ਜਿਹੜੇ ਤੁਹਾਡੇ ਜਨਮਾਂ ਜਨਮ ਦੇ ਦੁੱਖ ਕੱਟ ਦੇਵੇਗਾ। ਸਾਧ ਸੰਗਤ ਜੀ, ਕਹਿੰਦੇ ਜਿਹੜੀ ਬਾਣੀ ਆ ਨਾ, ਉਹਨੂੰ ਜਾਪ ਕਰੋ, ਉਸ ਦਾ ਮੂਲ ਮੰਤਰ ਦਾ ਜਾਪ ਕਰੋ। ਜਦੋਂ ਅਸੀਂ ਜਾਪ ਕਰਦੇ ਹਾਂ ਨਾ, ਉਹ ਮਹਾਮੰਤਰ ਬਣ ਜਾਂਦਾ ਹੈ। ਸਾਡੀ ਹਰ ਜਗ੍ਹਾ, ਹਰ ਘੜੀ, ਹਰ ਪਲ ਸਾਡਾ ਸਾਧ ਸੰਗਤ ਜੀ ਸਾਡੇ ਨਾਲ ਸਹਾਈ ਹੁੰਦਾ ਹੈ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਕਥਾ। ਕਥਾ ਵਧੀਆ ਲੱਗੀ ਹੋਵੇ ਤਾਂ ਸਾਧ ਸੰਗਤ ਜੀ ਕਮੈਂਟ ਬਾਕਸ ਵਿੱਚ ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਸਾਧ ਸੰਗਤ ਜੀ, ਤਾਂ ਜੋ ਬਾਬਾ ਜੀ ਦਾ ਮਿਹਰ ਭਰਿਆ ਹੱਥ ਆਪ ਜੀ ਤੇ ਤੇ ਆਪ ਜੀ ਦੇ ਪਰਿਵਾਰ ਤੇ ਬਣਿਆ ਰਵੇ। ਸਾਧ ਸੰਗਤ ਜੀ, ਉਨੀ ਦੇਰ ਤੱਕ ਇਸ ਵੀਡੀਓ ਤੱਕ ਬਣੇ ਰਹਿਣਾ। ਕੱਲ੍ਹ ਨੂੰ ਅਸੀਂ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਸਾਧ ਸੰਗਤ ਜੀ, ਵੀਡੀਓ ਵਧੀਆ ਲੱਗੀ ਹੋਵੇ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ ਆਪਣੇ ਭੈਣ ਭਰਾਵਾਂ ਨੂੰ, ਦੋਸਤਾਂ ਮਿੱਤਰਾਂ ਨੂੰ। ਸਾਧ ਸੰਗਤ ਜੀ, ਤਾਂ ਜੋ ਕਿਸੇ ਦਾ ਭਲਾ ਹੋ ਸਕੇ, ਕੋਈ ਗੁਰੂ ਵਾਲਾ ਬਣ ਸਕੇ, ਕੋਈ ਗੁਰੂ ਦੇ ਲੜ ਲੱਗ ਲੱਗ ਸਕੇ, ਕੋਈ ਭੁੱਲਿਆ ਭਟਕਿਆ ਹੋਇਆ ਗੁਰੂ ਦੇ ਨਾਲ ਜੁੜ ਸਕੇ। ਸਾਧ ਸੰਗਤ ਜੀ, ਸੰਤ ਬਾਬਾ ਅਜੀਤ ਸਿੰਘ ਜੀ ਦੀਆਂ ਰੋਜ਼ ਨਵੀਆਂ-ਨਵੀਆਂ videos ਨੂੰ ਵੇਖਣ ਦੇ ਲਈ Channel ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਕਰ ਲੈਣਾ ਜੀ, ਤਾਂ ਜੋ ਆਪ ਜੀ ਨੂੰ ਰੋਜ਼ ਨਵੀਆਂ videos ਦੀ ਨੋਟੀਫਿਕੇਸ਼ਨ ਮਿਲ ਸਕੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਅਸੀਂ ਤੁਹਾਡੇ ਨਾਲ ਗੁਰਬਾਣੀ ਤੇ ਜੁੜੀਆਂ ਹੋਈਆਂ videos ਨੂੰ ਲੈ ਕੇ ਆਉਂਦੇ ਰਵਾਂਗੇ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ, ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।